ਦੱਸਣਾ ਚਾਹੁੰਦਾ ਕਿ ਇਹ ਐਸੇ ਜਿਹੜੇ ਅਨਸਰ ਹੈ, ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਆਪਸੀ ਭਾਈਚਾਰਾ ਖਰਾਬ ਕਰਨਾ ਚਾਹੁੰਦੇ ਆ, ਪੰਜਾਬ ਦੇ ਵਪਾਰ ਨੂੰ ਖਤਮ ਕਰਨਾ ਚਾਹੁੰਦੇ ਆ। ਗੋਂਗਲੂਆਂ ਤੋਂ ਮਿੱਟੀ ਝਾੜਤੀ, ਉਹ ਤੇ ਨਾਰਮਲੀ ਧਾਰਾ ਲਾਤੀਆਂ ਜਿਹੜੀਆਂ ਕਈ ਹਫ਼ਤੇ ਬਾਅਦ ਉਹ ਬਾਹਰ ਆ ਜਾਊਗਾ। ਇਸ ਕਰਕੇ ਅਸੀਂ ਸਾਰਾ ਦਲਿਤ ਭਾਈਚਾਰਾ ਲੁਧਿਆਣੇ ਦੇ ਵਿੱਚੋਂ ਸੰਵਿਧਾਨ ਬਚਾਓ ਮੋਰਚਾ ਇਹ ਮੰਗ ਕਰਦਾ ਕਿ ਉਹਦੇ ਉੱਪਰ NSA ਲਾਈ ਜਾਵੇ।
ਇਹ ਜਿਹੜਾ ਸਾਡਾ ਧਰਨਾ ਵਾ, ਜਦੋਂ ਤੱਕ ਜਿਹੜੀਆਂ ਸਾਡੀਆਂ ਮੰਗਾਂ ਵਾ ਨਹੀਂ ਮੰਨੀਆਂ ਜਾਂਦੀਆਂ ਨੇ, ਜਦੋਂ ਤੱਕ ਉੱਤੇ NSA ਲਾ ਕੇ ਉਹਨੂੰ ਪੰਜਾਬ ਤੋਂ ਬਾਹਰ ਡਿਬਰੂਗੜ੍ਹ ਜੇਲ੍ਹ 'ਚ ਨਹੀਂ ਭੇਜਿਆ ਜਾਂਦਾ, ਅਸੀਂ ਅਣਮਿੱਥੇ ਸਮੇਂ ਤੱਕ ਇੱਥੇ ਬੈਠਾਂਗੇ।
ਨਹੀਂ, ਬੰਦ ਦੀ ਕਾਲ ਹੈ। ਸਾਰੇ ਜਿਹੜੇ ਹੈਗੇ ਕੱਲ ਇਹਨਾਂ ਨੇ ਕਾਲ ਦਿੱਤੀ ਸੀਗੀ, ਸਾਰੇ ਅਵੇਅਰ ਨੇ ਇਸ ਪਾਸੇ, ਠੀਕ ਹੈ। ਤੇ ਇਹਨਾਂ ਨੇ ਰਿਕੁਐਸਟ ਕੀਤੀ ਸਾਰੀ ਮਾਰਕੀਟ ਨੂੰ ਕਿ ਹਾਂ ਵੀ ਇਹ, ਕਿਉਂਕਿ ਇਹਨਾਂ ਦਾ ਇੱਕ ਪੀਸਫੁਲ ਪ੍ਰੋਟੈਸਟ ਹੈਗਾ ਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ ਲੁਧਿਆਣੇ ਸ਼ਹਿਰ ਦੀ, ਜਿੱਥੇ ਕਿ ਅੱਜ ਪਹੁੰਚੇ ਚੌੜਾ ਬਾਜ਼ਾਰ। ਚੌੜਾ ਬਾਜ਼ਾਰ ਪੂਰਾ ਬੰਦ ਦਾ ਐਲਾਨ ਦੀ ਕਾਲ ਕੀਤੀ ਹੋਈ ਹੈ ਤੇ ਪਿਛਲੇ ਦਿਨੀ ਅੰਮ੍ਰਿਤਸਰ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਉੱਤੇ ਕੁਝ ਬੰਦੇ ਹੈਗੇ ਸੀ ਜਿਨ੍ਹਾਂ ਨੇ ਉਹਨਾਂ ਉੱਤੇ ਕੁਝ ਐਕਸ਼ਨ ਕੀਤਾ ਸੀ, ਪਰ ਕਿਤੇ ਨਾ ਕਿਤੇ ਜਾ ਕੇ ਅੱਜ ਜਲੰਧਰ, ਅੰਮ੍ਰਿਤਸਰ ਦੇ ਵਿੱਚ ਤੇ ਸਾਰਾ ਅੱਜ ਲੁਧਿਆਣੇ ਦੇ ਵਿੱਚ ਸਾਰੀ ਕਾਲ ਦੀ ਬੰਦ ਕੀਤੀ। ਚੌੜੇ ਬਾਜ਼ਾਰ ਦੇ ਪਹੁੰਚੇ ਹੋਏ ਆ। ਦੇਖ ਸਕਦੇ ਹੋ ਕਿ ਸਾਰੀਆਂ ਦੁਕਾਨਾਂ ਹੀ ਬੰਦ ਹੈਗੀਆਂ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਜਿਹੜੇ ਦੁਕਾਨਦਾਰ ਹੈਗੇ ਨੇ ਉਹ ਬਾਹਰ ਖੜੇ ਹੋਏ ਨੇ ਔਰ ਇੱਥੇ ਪੁਲਿਸ ਪ੍ਰਸ਼ਾਸਨ ਵੀ ਇੱਥੇ ਪੂਰਾ ਖੜਾ ਹੋਇਆ ਸੀ। ਪੁਲਿਸ ਪ੍ਰਸ਼ਾਸਨ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਉਹ ਦੇਖ ਸਕਦੇ ਹੋ ਕਿ ਸਾਰੇ ਜਿਹੜੇ ਦੁਕਾਨਦਾਰ ਹੈਗੇ ਨੇ ਉਹ ਬਾਹਰ ਖੜੇ ਹੋਏ ਨੇ। ਉਹ ਦੇਖ ਸਕਦੇ ਹੋ ਕਿ ਬਾਬਾ ਸਾਹਿਬ ਦੇ ਸਨਮਾਨ ਵਿੱਚ ਸੰਵਿਧਾਨ ਬਚਾਓ ਮੋਰਚਾ ਮੈਦਾਨ ਮੇਂ। ਉਹ ਦੇਖ ਸਕਦੇ ਹੋ ਕਿ ਪੂਰਾ ਇੱਥੇ ਭਾਈਚਾਰਾ ਇੱਥੇ ਸਾਰੇ ਇਕੱਠੇ ਹੋਏ ਹੋਏ ਨੇ। ਅਸੀਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਉਹ ਦੇਖ ਸਕਦੇ ਹੋ ਕਿ ਇੱਥੇ ਗੱਦਿਆਂ ਦਾ ਵੀ ਇੰਤਜ਼ਾਮ ਕੀਤਾ ਗਿਆ ਹੈਗਾ ਵਾ। ਤੁਸੀਂ ਦੇਖ ਸਕਦੇ ਹੋ ਬਿਲਕੁਲ ਲਾਈਵ ਤਸਵੀਰਾਂ ਦੇ ਨਾਲ ਅਮੇਜ਼ਿੰਗ ਟੀਵੀ ਤੋਂ ਕਿ ਜਿਹੜੇ ਦੁਕਾਨਦਾਰ ਹੈਗੇ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਮੌਕੇ ਤੇ ਆਪਣੇ ਅਨਿਲ ਭਨੌਟ ਜੀ ਇੱਥੇ ਪਹੁੰਚੇ ਸੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹ ਕੀ ਕਹਿੰਦੇ ਹੈਗੇ ਨੇ। ਬਿਲਕੁਲ ਭਾਈ ਸਤਿ ਸ਼੍ਰੀ ਅਕਾਲ ਜੀ। ਭਾਈ, ਅੰਮ੍ਰਿਤਸਰ ਦੇ ਵਿੱਚ ਡਾਕਟਰ ਭੀਮ ਰਾਓ ਦੇ ਉੱਤੇ ਕੁਝ ਕੀਤਾ ਸੀ, ਅੱਜ ਲੁਧਿਆਣਾ ਦੀ ਬੰਦ ਦੀ ਕਾਲ ਕੀਤੀ, ਕੀ ਕਹਿਣਾ ਚਾਹੋਗੇ ਜੀ?
ਨਹੀਂ, ਬੰਦ ਦੀ ਕਾਲ ਹੈ। ਸਾਰੇ ਜਿਹੜੇ ਹੈਗੇ ਕੱਲ ਇਹਨਾਂ ਨੇ ਕਾਲ ਦਿੱਤੀ ਸੀਗੀ, ਸਾਰੇ ਅਵੇਅਰ ਨੇ ਇਸ ਪਾਸੇ, ਠੀਕ ਹੈ। ਤੇ ਇਹਨਾਂ ਨੇ ਰਿਕੁਐਸਟ ਕੀਤੀ ਸਾਰੀ ਮਾਰਕੀਟ ਨੂੰ ਕਿ ਹਾਂ ਵੀ ਇਹ, ਕਿਉਂਕਿ ਇਹਨਾਂ ਦਾ ਇੱਕ ਪੀਸਫੁਲ ਪ੍ਰੋਟੈਸਟ ਹੈਗਾ ਆ ਰਿਗਾਰਡਿੰਗ ਆਪਣੇ ਜਿਹੜੀ ਕਨਸਟੀਟਿਊਸ਼ਨ ਜਿਹੜੀ ਇਹਨਾਂ ਦੀ ਕਮੇਟੀ ਇਹਨਾਂ ਦੀ ਬਣੀ ਹੋਈ ਹੈ।
ਜੀ, ਤੇ ਇਹ ਕਿੰਨੇ ਵਜੇ ਤੱਕ ਫਿਰ ਬੰਦ ਰਹੇਗਾ?
ਨਹੀਂ, ਜੋ ਇਹਨਾਂ ਦਾ ਪ੍ਰੋਗਰਾਮ ਹੈ ਸ਼ਾਮ ਦੇ 5 ਵਜੇ ਤੱਕ ਇਹਨਾਂ ਨੇ ਕਿਹਾ ਹੈ ਜੀ। ਤੇ ਉਹ ਮੈਂ ਕਿਹਾ ਲੋਕ ਇਹਨਾਂ ਦੇ ਤੁਸੀਂ ਆਪ ਹੀ ਦੇਖ ਰਹੇ ਹੋ, ਕਿਸੇ ਨੂੰ ਫੋਰਸ ਨਹੀਂ ਕਰ ਰਹੇ, ਲੇਕਿਨ ਆਹ ਲੋਕਾਂ ਨੇ ਪਹਿਲਾਂ ਹੀ ਜਿਹੜੇ ਅਵੇਅਰ ਹੈਗੇ ਤੇ ਇਸ ਕਰਕੇ ਦੁਕਾਨਾਂ ਉਹਨਾਂ ਨੇ ਇਸ ਤੇ ਖੋਲ੍ਹੀਆਂ ਨਹੀਂ ਹੈਗੀਆਂ।
ਤੇ ਮਾਹੌਲ ਸ਼ਾਂਤ ਰਹੇਗਾ ਬਿਲਕੁਲ?
ਨਹੀਂ, ਸ਼ਾਂਤ ਰਹੂਗਾ ਜੀ, ਸ਼ਾਂਤ ਰਹੂਗਾ। ਕੋਈ ਇਦਾਂ ਦੀ ਕੋਈ ਇਦਾਂ ਨਾ ਪੀਸਫੁਲ ਐਜੀਟੇਸ਼ਨ ਹੈਗਾ ਜੀ, they have every right.
ਔਰ ਆਪਣੇ ਅਨਿਲ ਭਨੌਟ ਜੀ ਨੇ ਕਿਹਾ ਹੈਗਾ ਵਾ ਜੇ ਬਿਲਕੁਲ ACP ਸਾਹਿਬ ਨੇ ਕਿ ਬਿਲਕੁਲ ਸ਼ਾਂਤ ਰਹੇਗਾ ਮਾਹੌਲ। ਤੁਸੀਂ ਦੇਖ ਸਕਦੇ ਹੋ ਬਿਲਕੁਲ ਤੁਹਾਨੂੰ ਚੌੜੇ ਬਾਜ਼ਾਰ ਦੀਆਂ ਬਿਲਕੁਲ ਲਾਈਵ ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਹਾਂ ਔਰ ਪੁਲਿਸ ਪ੍ਰਸ਼ਾਸਨ ਵੀ ਇੱਥੇ ਪੂਰਾ ਤੈਨਾਤ ਖੜਾ ਹੋਇਆ ਵਾ ਕਿ ਜਿਹੜਾ ਸ਼ਰਾਰਤੀ ਅਨਸਰ ਸ਼ਰਾਰਤ ਨਹੀਂ ਕਰੇਗਾ। ਤੁਸੀਂ ਦੇਖ ਸਕਦੇ ਹੋ ਕਿ ਪੂਰਾ ਇੱਥੇ ਦੁਕਾਨਦਾਰ ਵੀ ਆਪਣੇ ਦੁਕਾਨਦਾਰ ਬਾਹਰ ਖੜੇ ਹੋਏ ਨੇ। ਅਸੀਂ ਦੁਕਾਨਦਾਰਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿੰਦੇ ਹੈਗੇ ਨੇ।
ਬੰਦ ਹੈ ਤੇ ਦਿਹਾੜੀ ਵਾਲੇ ਬੰਦੇ ਆ ਸਾਰਾ ਇਸ ਤਰ੍ਹਾਂ।
ਪਿਛਲੇ ਦਿਨੀ ਡਾਕਟਰ ਭੀਮ ਰਾਓ ਦੇ ਉੱਤੇ ਅੰਮ੍ਰਿਤਸਰ ਵਿੱਚ ਹੋਇਆ ਸੀ ਕਿ ਅੱਜ ਮਾਹੌਲ ਠੀਕ ਰਹੇ?
ਹਾਂਜੀ ਹਾਂਜੀ, ਉਹ ਗਲਤ ਹੋਇਆ, ਗਲਤ ਕੰਮ ਹੋਇਆ ਜੀ, ਗਲਤ ਕੰਮ ਹੋਇਆ।
ਗਲਤ ਕੰਮ ਹੋਇਆ,
ਹਾਂਜੀ ਹਾਂਜੀ, ਬਹੁਤ ਜ਼ਿਆਦਾ ਗਲਤ ਕੰਮ ਹੋ ਗਿਆ ਜੀ।
ਕੀ ਕੀ ਕਹਿਣਾ ਕੀ ਚਾਹੋਗੇ?
ਬਸ ਉਸ ਦੇ ਦਿਹਾੜੀ ਵਾਲੇ ਬੰਦੇ ਜੀ, ਹੋਇਆ ਗਲਤ ਕੰਮ ਹੈ ਜੀ।
ਮਜਬੂਰਨ ਸਾਨੂੰ ਸਾਰੇ ਦਲਿਤ ਭਾਈਚਾਰੇ ਨੂੰ ਕੋਈ ਸਖਤ ਸਟੈਂਡ ਲੈਣਾ ਪਊਗਾ।
ਹੂੰ। ਅੱਛਾ, ਕੀ ਲੱਗਦਾ ਕਿਤੇ ਨਾ ਕਿਤੇ ਸੋਚੀ ਸਮਝੀ ਜਿਹੜੀ ਹੈ ਸਾਜ਼ਿਸ਼ ਹੋ ਸਕਦੀ ਹੈ ਕਿ ਪੰਜਾਬ ਦਾ ਮਾਹੌਲ ਵੀ ਖਰਾਬ ਕੀਤਾ ਜਾ ਸਕਦਾ ਵਾ, ਕਿਉਂਕਿ ਜਿਸ ਹਿਸਾਬ ਦੇ ਨਾਲ ਉਹ ਸੀੜੀ ਲਾ ਕੇ ਉੱਪਰ ਚੜਿਆ ਵਾ, ਤੇਲ ਕਿੱਥੋਂ ਆਇਆ, ਮਾਚਿਸ ਕਿੱਥੋਂ ਆਈ, ਉਹ ਸਾਰੀਆਂ ਗੱਲਾਂ ਜਿਹੜੀਆਂ ਸੋਚਣ ਵਾਲੀਆਂ ਨੇ।
ਬਿਲਕੁਲ, ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਦੁਕਾਨਦਾਰ ਭਰਾਵਾਂ ਨੂੰ, ਜਿਹੜੇ ਸਾਡੇ ਇਸ ਬੰਦ ਦੇ ਵਿੱਚ ਸਪੋਰਟ ਕਰ ਰਹੇ, ਉਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ ਔਰ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਐਸੇ ਜਿਹੜੇ ਅਨਸਰ ਹੈ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਆਪਸੀ ਭਾਈਚਾਰਾ ਖਰਾਬ ਕਰਨਾ ਚਾਹੁੰਦੇ ਆ, ਪੰਜਾਬ ਦੇ ਵਪਾਰ ਨੂੰ ਖਤਮ ਕਰਨਾ ਚਾਹੁੰਦੇ ਆ, ਅਗਰ ਉਹਨਾਂ ਨੂੰ NSA ਲਾ ਕੇ ਅਸਾਮ ਦੀ ਜੇਲ੍ਹ 'ਚ ਨਹੀਂ ਭੇਜਿਆ ਜਾਂਦਾ ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਕੋਈ ਬੰਦਾ ਉੱਠ ਕੇ ਐਸੀ ਹਰਕਤ ਕਰੂਗਾ।
ਚੌਧਰੀ ਸਾਹਿਬ, ਪੁਲਿਸ ਨੇ ਦੱਸਿਆ ਕੁਛ ਕਿ ਹੁਣ ਕਾਫੀ ਇੰਟਰੋਗੇਸ਼ਨ ਹੋ ਰਿਹਾ?
ਪੁਲਿਸ ਨੇ ਤਾਂ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਤੀ, ਉਹ ਤੇ ਨੋਰਮਲੀ ਧਾਰਾ ਲਾਤੀਆਂ ਜਿਹੜੀਆਂ ਕਈ ਹਫ਼ਤੇ ਬਾਅਦ ਉਹ ਬਾਹਰ ਆ ਜਾਊਗਾ। ਇਸ ਕਰਕੇ ਅਸੀਂ ਸਾਰਾ ਦਲਿਤ ਭਾਈਚਾਰਾ ਲੁਧਿਆਣੇ ਦੇ ਵਿੱਚੋਂ ਸੰਵਿਧਾਨ ਬਚਾਓ ਮੋਰਚਾ ਇਹ ਮੰਗ ਕਰਦਾ ਕਿ ਉਹਦੇ ਉੱਪਰ NSA ਲਾਈ ਜਾਵੇ।
ਅੱਛਾ, ਉਹਦੀ ਮਦਰ ਦਾ ਬਿਆਨ ਹੈ, ਕਹਿੰਦੇ ਪੁੱਤ ਮੇਰਾ ਦੁਬਈ ਗਿਆ ਹੋਇਆ ਸੀਗਾ, ਤਾਂ ਦੁਬਈ ਤੋਂ ਆ ਕੇ ਇਸ ਤਰ੍ਹਾਂ ਇਹ ਘਟਨਾ ਨੂੰ ਅੰਜਾਮ ਦੇਣਾ।
ਦੁਬਈ ਤੋਂ ਹੀ ਕਿਸੇ ਸੰਸਥਾ ਨਾਲ ਉਹ ਸੈਟਿੰਗ ਕਰਕੇ ਆਇਆ।
ਹੂੰ।
ਸਰਕਾਰ ਉਹ ਪੁੱਛਗਿੱਛ ਕਰੇ ਕਿ ਦੁਬਈ ਦੇ ਵਿੱਚ ਕਿਹੜੀ ਸੰਸਥਾ ਨੇ ਕਹਿਣ ਦੇ ਉੱਪਰ ਉਹਨੇ ਸਾਜ਼ਿਸ਼ ਰਚੀ। ਇਹ।
ਜੀ।
ਇਹ ਨੰਗਾ ਹੋਣਾ ਚਾਹੀਦਾ, ਉਹ ਸਾਰੇ ਲੋਕ ਨੰਗੇ ਹੋਣੇ ਚਾਹੀਦੇ, ਉਹ ਸੰਸਥਾ ਨੰਗੀ ਹੋਣੀ ਚਾਹੀਦੀ।
ਹੂੰ। ਅੱਛਾ, ਉਹ
ਤੁਹਾਨੂੰ ਪਤਾ ਹੀ ਆ, ਜਿਹੜਾ 26 ਜਨਵਰੀ ਨੂੰ ਬਾਬਾ ਸਾਹਿਬ ਦਾ ਜਿਹੜਾ ਸਟੈਚੂ ਆ ਉਹ ਅੰਮ੍ਰਿਤਸਰ 'ਚ ਤੋੜਿਆ ਗਿਆ ਵਾ, ਜਿਹਦੇ ਕਰਕੇ ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਅਸੀਂ ਕਾਲ ਦਿੱਤੀ ਸੀਗੀ। ਕੱਲ੍ਹ ਦਾ ਜਿਹੜਾ ਸਾਡੀ ਸਮੁੱਚੀ ਵਾਲਮੀਕ ਸਮਾਜ ਦੀ ਮੀਟਿੰਗ ਹੋਈ ਸੀ, ਬੰਦ ਦੀ ਕਾਲ ਦਿੱਤੀ ਸੀ। ਸੋ ਤੁਸੀਂ ਦੇਖ ਸਕਦੇ ਹੋ ਸੰਪੂਰਨ ਤੌਰ ਤੇ ਸ਼ਹਿਰ ਸਾਡੇ ਨਾਲ ਆ। ਸੋ ਸ਼ਹਿਰ ਦੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ, ਵਪਾਰੀ ਭਰਾਵਾਂ ਦਾ ਧੰਨਵਾਦ ਕਰਦੇ ਜਿਹੜੇ ਸਾਨੂੰ ਹਰ ਸਮੇਂ ਸਾਡੇ ਨਾਲ ਸਮਰਥਨ ਦਿੰਦੇ ਨੇ।
ਤੇ ਕਦੋਂ ਤੱਕ ਬੰਦ ਰਹੇਗਾ ਜੀ ਇਹ?
ਇਹ ਜਿਹੜਾ ਸਾਡਾ ਧਰਨਾ ਵਾ, ਜਦੋਂ ਤੱਕ ਜਿਹੜੀਆਂ ਸਾਡੀਆਂ ਮੰਗਾਂ ਵਾ ਨਹੀਂ ਮੰਨੀਆਂ ਜਾਂਦੀਆਂ ਨੇ, ਜਦੋਂ ਤੱਕ ਉੱਤੇ NSA ਲਾ ਕੇ ਉਹਨੂੰ ਪੰਜਾਬ ਤੋਂ ਬਾਹਰ ਡਿਬਰੂਗੜ੍ਹ ਜੇਲ੍ਹ 'ਚ ਨਹੀਂ ਭੇਜਿਆ ਜਾਂਦਾ, ਅਸੀਂ ਅਣਮਿੱਥੇ ਸਮੇਂ ਤੱਕ ਇੱਥੇ ਬੈਠਾਂਗੇ। ਜਿਹੜਾ ਅਸੀਂ ਇਹ ਪੱਕਾ ਮੋਰਚਾ ਵਾ ਇੱਥੇ ਲਗਾਵਾਂਗੇ। ਬਾਕੀ ਜੋ ਸਾਡੇ ਸਮਾਜ ਦੇ ਸੀਨੀਅਰ ਆਗੂ ਫੈਸਲਾ ਲੈਣਗੇ, ਅਸੀਂ ਉਸ ਨੂੰ ਮੰਨਣ ਨੂੰ ਤਿਆਰ ਹਾਂ।
ਕਿਹੜੇ ਕਿਹੜੇ ਆਗੂ ਪਹੁੰਚ ਰਹੇ ਜੀ ਇੱਥੇ?
ਜਿੰਨੇ ਲੁਧਿਆਣੇ ਦੇ ਸਾਡੇ ਦਾਨਮ ਸਾਹਿਬ, ਚੌਧਰੀ ਸਾਹਿਬ, ਹੋਰ ਵੀ ਜਿੰਨੇ ਸਾਡੇ ਸਮਾਜ ਦੇ ਜਿੰਨੇ ਵੀ ਭਰਾ ਨੇ ਜਿਹੜੇ ਕੌਮ ਨੂੰ ਪਿਆਰ ਕਰਨ ਵਾਲੇ ਨੇ। ਸੋ ਇਹ ਇਕੱਲਾ ਬਾਬਾ ਸਾਹਿਬ ਜਿਹੜੇ ਸਾਡੇ ਤਾਂ ਇਕੱਲਿਆਂ ਦੇ ਨਹੀਂ ਸੀਗੇ, ਉਹ ਪੂਰੇ ਹਿੰਦੁਸਤਾਨ ਦੇ ਸੀ। ਮੈਂ ਸਮਝਦਾ ਜਿੰਨੇ ਇੱਥੇ ਭਰਾ ਪਹੁੰਚੇ, ਜਿਹੜੇ ਨਹੀਂ ਵੀ ਪਹੁੰਚੇ, ਮੈਂ ਪ੍ਰੈਸ ਰਾਹੀਂ ਬੇਨਤੀ ਕਰੂੰਗਾ ਵੀ ਤੁਸੀਂ ਵੀ ਇੱਥੇ ਪਹੁੰਚ ਗਏ, ਇਹ ਜਿਹੜੇ ਧਰਨੇ ਦੇ ਵਿੱਚ ਸਾਡਾ ਸਾਥ ਦਿਓ, ਕਿਉਂਕਿ ਜਿਹੜਾ ਬਾਬਾ ਸਾਹਿਬ ਦੀ ਸੋਚ ਤੇ ਆਪਾਂ ਜਿਹੜਾ ਪਹਿਰਾ ਵਾ ਤਾਂ ਹੀ ਦੇ ਸਕਾਂਗੇ।
ਔਰ ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗਾ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।